ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਵਿੱਚ। 8.5 ਮਿਲੀਅਨ ਤੋਂ ਵੀ ਵੱਧ ਲੋਕ ਹਰ ਰੋਜ਼ google ਤੇ ਸਰਚ ਕਰਦੇ ਹਨ। ਇਸ ਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਹਰੇਕ ਬੰਦਾ ਕੁਛ ਨਾ ਕੁਛ ਹਰ ਰੋਜ਼ ਸਰਚ ਕਰਦਾ ਹੈ। ਇਹ ਆਪਣੇ ਆਪ ਵਿੱਚ ਬਹੁਤ ਵੱਡਾ ਨੰਬਰ ਹੈ ਤੇ ਇਹ ਬਹੁਤ ਹੀ ਹੈਰਾਨੀ ਵਾਲੀ ਗੱਲ ਹੈ ਕਿ ਇੰਨਾ ਵੱਡਾ ਸਰਚ ਇੰਜਨ google ਕਿੱਦਾਂ ਪ੍ਰੋਵਾਈਡ ਕਰਦਾ ਹੈ ਲੋਕਾਂ ਨੂੰ ਤੇ ਇੰਨੀ ਇਨਫੋਰਮੇਸ਼ਨ ਕਿੱਥੋਂ ਲੈ ਕੇ ਆਉਂਦਾ ਹੈ। ਉਸ ਤੋਂ ਵੀ ਕਮਾਲ ਦੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਫ੍ਰੀ ਹੈ। Google Map, YouTube, Gmail ਵਿੱਚ ਪ੍ਰੋਵਾਈਡ ਕਰਵਾ ਕੇ ਵੀ Google ਦੁਨੀਆ ਦੀ 2 ਟ੍ਰਿਲੀਅਨ ਦੀ ਮਾਲਕ ਕੰਪਨੀ ਕਿਵੇਂ ਬਣੀ? ਇਹ ਸਾਰਾ ਕੁਝ ਕਿੱਦਾਂ ਹੋ ਸਕਦਾ ਹੈ ਕਿ Google ਆਪਣੇ ਤੋਂ ਇੱਕ ਵੀ ਰੁਪਈਆ ਨਹੀਂ ਲੈਂਦਾ ਅਤੇ ਸਾਰਾ ਕੁਝ ਫ੍ਰੀ ਵਿੱਚ ਪ੍ਰੋਵਾਈਡ ਕਰਵਾਉਂਦਾ? ਸਾਰਾ ਕੁਝ ਫ੍ਰੀ ਵਿੱਚ ਦੇਣ ਦੇ ਬਾਵਜੂਦ ਵੀ Google ਦੁਨੀਆ ਦੀ ਫੇਮਸ ਕੰਪਨੀ ਕਿਵੇਂ ਬਣ ਗਈ? ਤੁਸੀਂ ਅਕਸਰ ਸੁਣਿਆ ਹੋਊਗਾ ਕਿ ਫੋਟੋਕਾਪੀ ਮਸ਼ੀਨ ਨੂੰ ਅੱਜ ਕੱਲ੍ਹ ਆਪਾਂ ਜ਼ੈਰੋਕਸ ਮਸ਼ੀਨ ਕਹਿੰਦੇ ਹਾਂ, ਵਾਈਟ ਗਲੂ ਨੂੰ ਫੈਵੀਕੋਲ ਕਹਿੰਦੇ ਹਾਂ ਤੇ ਅਡੈਸਿਵ ਬੈਂਡੇਡ ਨੂੰ ਬੈਂਡੇਡ ਕਹਿੰਦੇ ਹਾਂ। ਜਦੋਂ ਵੀ ਕੋਈ ਕੰਪਨੀ ਇਸ ਤਰ੍ਹਾਂ ਡੋਮੀਨੇਟ ਕਰਦੀ ਹੈ, ਉਸ ਦੇ ਨਾਂ ਨੂੰ ਹੀ ਉਸ ਦੀ ਪਹਿਚਾਣ ਬਣਾ ਦਿੱਤਾ ਜਾਂਦਾ ਹੈ। ਇੰਟਰਨੈਟ ਤੇ ਸਰਚ ਕਰਨ ਨੂੰ ਅੱਜ ਦੇ ਦਿਨ ਕਿਹਾ ਜਾਂਦਾ ਹੈ ਕਿ google ਕਰੋ। Google ਦੀ ਸ਼ੁਰੂਆਤ ਸੰਨ 1998 ਵਿੱਚ ਹੋਈ ਸੀਗੀ ਇੱਕ ਕਾਲਜ ਪ੍ਰੋਜੈਕਟ ਲਈ। ਲੈਰੀ ਪੇਜ ਅਤੇ ਸਰਗੇ ਬ੍ਰਿਨ ਨੇ ਇਸ ਨੂੰ ਬਣਾਇਆ ਸੀ ਇੱਕ ਖਾਸ ਮਿਸ਼ਨ ਦੇ ਲਈ, ਦੁਨੀਆ ਦੀ ਸਾਰੀ ਇਨਫੋਰਮੇਸ਼ਨ ਨੂੰ ਇੱਕ ਥਾਂ ਇਕੱਠਾ ਕਰਨਾ ਅਤੇ ਉਸ ਨੂੰ ਯੂਜ਼ ਵਿੱਚ ਲੈ ਕੇ ਆਉਣਾ। ਸ਼ੁਰੂਆਤ ਦੇ ਦਿਨਾਂ ਵਿੱਚ ਸਿਰਫ Google ਇੱਕ ਸਿੰਪਲ ਸਰਚ ਇੰਜਨ ਸੀਗਾ, ਇੰਟਰਨੈਟ ਤੇ ਸਰਚ ਕਰਨ ਲਈ ਇੱਕ ਸਿੰਪਲ ਜਿਹੀ ਵੈਬਸਾਈਟ। Google ਜਿਹੜਾ ਸ਼ਬਦ ਆ, ਇਸ ਦਾ ਆਪਣੇ ਆਪ ਵਿੱਚ ਕੋਈ ਮੀਨਿੰਗ ਨਹੀਂ ਹੈਗਾ, ਸਿਰਫ ਇਹ ਇੱਕ ਨੰਬਰ ਹੈ। ਜਿਵੇਂ ਕਿ ਇੱਕ ਤੋਂ ਬਾਅਦ 100 ਜ਼ੀਰੋਜ਼ ਲਗਾ ਦਿਓ, ਉਸ ਨੂੰ ਗੂਗਲ ਕਿਹਾ ਜਾਵੇਗਾ। ਜਿੱਦਾਂ ਕਿ ਇੱਕ ਤੋਂ ਬਾਅਦ ਤਿੰਨ ਜ਼ੀਰੋਆਂ ਲਾ ਦਿਓ, 1000 ਬਣਦਾ ਹੈ। ਇੱਕ ਤੋਂ ਬਾਅਦ ਪੰਜ ਜ਼ੀਰੋਆਂ ਲਾ ਦਿਓ ਤੇ ਲੱਖ ਬਣਦਾ ਹੈ। ਇਸੇ ਤਰ੍ਹਾਂ ਇੱਕ ਤੋਂ ਬਾਅਦ 100 ਜ਼ੀਰੋਆਂ ਲਾ ਦਿਓ, ਉਸ ਨੂੰ ਗੂਗਲ ਕਿਹਾ ਜਾਂਦਾ ਹੈ। ਇਸ ਕੰਪਨੀ ਦਾ ਨਾਂ ਇਸੇ ਚੀਜ਼ ਨੂੰ ਲੈ ਕੇ ਰੱਖਿਆ ਗਿਆ ਕਿ ਸਾਡੀ ਕੰਪਨੀ ਦਾ ਸਰਚ ਇੰਜਨ ਇੰਨੀਆਂ ਸਾਰੀਆਂ ਚੀਜ਼ਾਂ ਲੱਭ ਕੇ ਲਿਆਵੇਗਾ, ਜਿਸ ਨੂੰ ਅਣਗਿਣਤ ਗਿਣਤੀ ਦਾ ਨਾਮ ਦਿੱਤਾ ਗਿਆ ਗੂਗਲ। ਜੇ ਤੁਸੀਂ ਇੰਟਰਨੈਟ ਦੇ ਪੁਰਾਣੇ ਯੂਜ਼ਰ ਹੋ ਤਾਂ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਆਪਾਂ ਪਹਿਲਾਂ Google ਤੇ ਸਰਚ ਕਰਦੇ ਹੁੰਦੇ ਸੀਗੇ, ਥੱਲੇ ਲਾਸਟ ਵਿੱਚ ਲਿਖਿਆ ਹੁੰਦਾ ਹੁੰਦਾ ਸੀਗਾ Google ਤੇ ਨਾਲ ਨੈਕਸਟ ਪੇਜਿਸ ਦੀ ਲਿਸਟ ਹੁੰਦੀ ਸੀਗੀ, ਜਿਸ ਦੀ ਅਣਗਿਣਤ ਗਿਣਤੀ ਹੁੰਦੀ ਸੀਗੀ। Google ਆਪਣੇ ਨਾਮ ਨੂੰ ਵੀ ਕਿੰਨੀਆਂ ਸਾਰੀਆਂ ਓਜ਼ ਦੇ ਨਾਲ ਲਿਖਦਾ ਹੁੰਦਾ ਸੀਗਾ। ਸੰਨ 2000 ਦੇ ਵਿੱਚ Google ਨੇ ਇੰਟਰਨੈਟ ਦਾ ਸਭ ਤੋਂ ਵੱਡਾ ਆਪਣਾ ਕਦਮ ਚੁੱਕਿਆ, ਜਿਸ ਨੂੰ ਐਡਵਰਡਸ ਕਿਹਾ ਜਾਂਦਾ ਹੈ, ਜਿਸ ਨੂੰ ਅੱਜ ਕੱਲ੍ਹ Google Ads ਵੀ ਬੁਲਾਇਆ ਜਾਂਦਾ ਹੈ। ਇਸ ਦਾ ਇਸਤੇਮਾਲ ਬਿਜ਼ਨਸ ਕੰਪਨੀਆਂ ਆਪਣੀ ਐਡ ਚਲਾਉਣ ਨੂੰ ਕਰ ਸਕਦੀਆਂ ਸੀਗੀਆਂ Google ਦੇ ਨਾਲ ਜੁੜ ਕੇ। Business model ਸੀਗਾ ਇਹ Google ਦਾ ਬਹੁਤ ਵੱਡਾ, ਤੇ ਹੁਣ ਇਹ ਅੱਗੇ ਚੱਲ ਕੇ ਬਹੁਤ ਵੱਡਾ business model Google ਲਈ ਬਣ ਗਿਆ ਸੀਗਾ। ਤੇ ਇਸ ਤਰ੍ਹਾਂ ਅੱਗੇ ਚੱਲ ਕੇ ਹੌਲੀ-ਹੌਲੀ Google ਨੇ ਆਪਣੇ ਪ੍ਰੋਡਕਟ ਲਾਂਚ ਕਰਨੇ ਸ਼ੁਰੂ ਕੀਤੇ। ਸਾਲ 2004 ਵਿੱਚ Google ਨੇ Gmail introduce ਕਰਵਾਇਆ ਲੋਕਾਂ ਨੂੰ। 2005 ਵਿੱਚ Google Maps launch ਕੀਤਾ ਗਿਆ, ਜਿਸ ਨੇ ਅੱਗੇ ਚੱਲ ਕੇ ਦੁਨੀਆ ਦਾ ਨਕਸ਼ਾ ਹੀ ਬਦਲ ਦਿੱਤਾ। 2006 ਵਿੱਚ ਜਾ ਕੇ Google ਨੇ YouTube ਨੂੰ ਐਕਵਾਇਰ ਕੀਤਾ, ਜਿਸ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ। ਸ਼ੁਰੂਆਤ ਦੇ ਦਿਨਾਂ ਵਿੱਚ YouTube ਇੱਕ ਵੱਖਰੀ ਕੰਪਨੀ ਸੀਗਾ, ਜਿਸ ਨੂੰ 2006 ਵਿੱਚ Google ਨੇ ਐਕਵਾਇਰ ਕਰ ਲਿਆ ਅਤੇ 2008 ਵਿੱਚ Google Android ਨੂੰ ਇੰਟਰੋਡਿਊਸ ਕਰਵਾਉਂਦਾ ਹੈ ਲੋਕਾਂ ਨੂੰ। ਤੇ ਇਸੇ ਸਾਲ ਹੀ Google ਆਪਣਾ ਵੈਬ ਬਰਾਊਜ਼ਰ ਵੀ ਲਾਂਚ ਕਰਦਾ ਹੈ, ਜਿਸ ਨੂੰ Google Chrome ਦਾ ਨਾਮ ਦਿੱਤਾ ਗਿਆ, ਜੋ ਕਿ ਅੱਜ ਦੇ ਦਿਨ ਦੁਨੀਆ ਦਾ ਸਭ ਤੋਂ ਪਪੂਲਰ ਸਰਚ ਇੰਜਨ Google Chrome ਹੈ। ਤੇ ਅੱਗੇ ਚੱਲ ਕੇ Google ਆਪਣੇ ਹਾਰਡਵੇਅਰ ਪ੍ਰੋਡਕਟ ਵੀ ਬਣਾਉਣ ਲੱਗ ਪਿਆ, ਜਿਸ ਵਿੱਚ Pixel smartphones, Chromebook laptop ਅਤੇ ਹੋਮ ਡਿਵਾਈਸਿਸ ਵੀ ਸ਼ਾਮਲ ਸੀ। ਤੇ ਅੱਜ ਦੀ ਡੇਟ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਵੀ Google ਬਹੁਤ ਹੀ ਧਮਾਕੇਦਾਰ ਚੀਜ਼ਾਂ ਲੈ ਕੇ ਆ ਰਿਹਾ ਹੈ। ਤੇ ਤੁਸੀਂ ਸੋਚਦੇ ਹੋਵੋਗੇ ਕਿ Google ਹਰ ਸਾਲ ਆਪਣੇ ਪ੍ਰੋਡਕਟ ਲਾਂਚ ਕਰਦਾ ਗਿਆ ਤੇ ਸਾਰੇ ਸਕਸੈਸਫੁਲ ਹੁੰਦੇ ਗਏ, ਪਰ ਇਹ ਚੀਜ਼ ਸੱਚ ਨਹੀਂ ਹੈ। ਮੈਂ ਤੁਹਾਨੂੰ ਸਿਰਫ ਜਿਹੜੇ Google ਦੇ ਸਕਸੈਸਫੁਲ business model ਪ੍ਰੋਡਕਟ ਸੀਗੇ, ਉਹੀ ਗਿਣਾਏ ਹਨ। ਬਹੁਤ ਸਾਰੀਆਂ ਚੀਜ਼ਾਂ ਇਦਾਂ ਦੀਆਂ ਸੀ ਜਿਹੜੀਆਂ Google ਨੇ ਟਰਾਈ ਕੀਤੀਆਂ ਅਤੇ ਉਹਨਾਂ ਵਿੱਚ ਉਸ ਨੂੰ ਨਿਰਾਸ਼ਾ ਹੱਥ ਲੱਗੀ ਤੇ ਕਈ ਪ੍ਰੋਡਕਟਾਂ ਵਿੱਚ ਫੇਲ ਵੀ ਹੋਇਆ। Google ਨੇ ਆਪਣਾ ਸੋਸ਼ਲ ਮੀਡੀਆ ਪਲੇਟਫਾਰਮ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ G+, ਜਿੱਦਾਂ ਕਿ ਅੱਜ Facebook ਹੈ, ਪਰ ਉਹ ਫੇਲ ਹੋ ਗਿਆ ਇਸ ਵਿੱਚ। Google Hangout, chat ਕਰਨ ਲਈ ਇੱਕ ਐਪ ਜੋ ਕਿ ਕਿਸੇ ਟਾਈਮ ਵਿੱਚ ਬਹੁਤ ਚੱਲਦੀ ਸੀਗੀ, ਪਰ 2022 ਵਿੱਚ ਵੀ ਇਸ ਨੂੰ ਬੰਦ ਕਰ ਦਿੱਤਾ ਗਿਆ। Google Nexus tablet ਇੱਕ ਸਮੇਂ ਵਿੱਚ ਕਾਫੀ ਫੇਮਸ ਹੋਏ ਸੀਗੇ, ਪਰ Google ਨੇ ਇਹਨਾਂ ਨੂੰ ਵੀ ਬੰਦ ਕਰ ਦਿੱਤਾ। Google Podcast, Google Glass, Google Wave, Google Reader, ਬਹੁਤ ਸਾਰੇ ਅਣਗਿਣਤ ਨੰਬਰ ਸੀਗੇ ਜਿਨ੍ਹਾਂ ਵਿੱਚ Google complete fail ਹੋ ਗਿਆ। Google ਦੀਆਂ ਐਗਜ਼ਾਮਪਲਸ ਕਾਫੀ ਆ ਇਸ ਦੇ ਸਕਸੈਸਫੁਲ ਪ੍ਰੋਡਕਟਸ ਦੇ ਬਦਲੇ। ਤੁਸੀਂ ਵਿਕੀਪੀਡੀਆ ਵਿੱਚ ਜਾ ਕੇ ਦੇਖੋਗੇ, 200 ਤੋਂ ਵੀ ਵੱਧ ਪ੍ਰੋਡਕਟ ਤੇ ਸਰਵਿਸਿਜ਼ Google ਦੀਆਂ ਇਦਾਂ ਦੀਆਂ ਸੀਗੀਆਂ ਜਿਨ੍ਹਾਂ ਵਿੱਚ ਕੰਪਲੀਟਲੀ ਉਹਨਾਂ ਨੂੰ ਫੇਲੀਅਰ ਦਾ ਸਾਹਮਣਾ ਕਰਨਾ ਪਿਆ। ਇਹ ਆਪਣੇ ਸਾਰਿਆਂ ਲਈ ਬਹੁਤ ਵੱਡੀ ਐਗਜ਼ਾਮਪਲ ਹੈ, failure is the mother of success।
ਸਹੀ ਮਤਲਬ ਵਿੱਚ ਆਪਾਂ ਨੂੰ ਕਿਸੇ ਵੀ ਚੀਜ਼ ਵਿੱਚ ਕਾਮਯਾਬ ਹੋਣ ਲਈ ਬਹੁਤ ਵਾਰੀ ਫੇਲ ਹੋਣਾ ਪਊਗਾ। ਇਸ ਦੀ ਐਗਜ਼ਾਮਪਲ google ਆਪਣੇ ਸਾਹਮਣੇ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦਿਮਾਗ ਵਿੱਚ ਰੱਖਦੇ ਹੋਏ, ਤੁਸੀਂ ਜਾਣਦੇ ਆ ਕਿ google ਆਪਣੇ ਸਭ ਤੋਂ ਵੱਧ ਰੈਵਨਿਊ ਕਿੱਥੋਂ ਜਨਰੇਟ ਕਰਦਾ ਹੈ? ਆਪਣਾ ਜਿਹੜਾ ਉਹਨਾਂ ਦਾ ਸਭ ਤੋਂ ਪੁਰਾਣਾ ਬਿਜ਼ਨਸ ਆਈਡੀਆ ਸੀਗਾ, google Ads ਤੋਂ। ਆਓ ਆਪਾਂ ਡਿਟੇਲ ਵਿੱਚ ਜਾਣਦੇ ਹਾਂ 2022 ਦਾ google ਦਾ ਰੈਵਨਿਊ। Google ਨੇ 2022 ਵਿੱਚ ਟੋਟਲ 280 ਬਿਲੀਅਨ ਡਾਲਰ ਦਾ ਰੈਵਨਿਊ ਜਨਰੇਟ ਕੀਤਾ, ਜਿਸ ਦਾ 58% ਉਸਨੇ Google Ads ਤੋਂ ਜਨਰੇਟ ਕੀਤਾ, 162 ਡਾਲਰ, ਅਤੇ ਸੈਕੰਡ ਬਿਗੇਸਟ ਨੈਟਵਰਕ ਐਡਸ, ਜਿਸ ਤੋਂ ਉਸਨੇ 11% ਦਾ ਰੈਵਨਿਊ ਜਨਰੇਟ ਕੀਤਾ, ਜੋ ਕਿ ਬਣਦਾ ਹੈ 32.8 ਮਿਲੀਅਨ ਡਾਲਰਸ। ਤੀਜੇ ਨੰਬਰ ਤੇ ਆਉਂਦਾ ਹੈ YouTube Ads, ਜਿਸ ਤੋਂ 2.24 ਬਿਲੀਅਨ ਡਾਲਰ Google ਕਮਾਈ ਕਰਦਾ ਹੈ। ਤੇ ਸੇਮ ਤਰੀਕੇ ਨਾਲ Google Play Store ਤੇ Google Apps ਤੋਂ ਜਨਰੇਟ ਹੁੰਦਾ ਹੈ, ਜਿਸ ਦੀ ਕੁੱਲ ਕੀਮਤ ਬਣਦੀ ਹੈ 2 ਪੁਆਇੰਟ ਤੇ ਤਕਰੀਬਨ 11% ਦੇ ਨੇੜੇ ਤੇੜੇ Google Apps ਤੇ Play Store ਤੋਂ ਰੈਵਨਿਊ ਜਨਰੇਟ ਕਰਦਾ ਹੈ Google, ਜੋ ਕਿ 29 ਬਿਲੀਅਨ ਡਾਲਰ ਦੇ ਕਰੀਬ ਬਣਦੀ ਹੈ। ਤੇ ਆਖਰੀ ਮੇਜਰ ਸੋਰਸ Google Cloud, ਜਿਸ ਤੋਂ 26 ਬਿਲੀਅਨ ਡਾਲਰ Google generate ਕਰਦਾ ਹੈ। ਅਤੇ ਇੰਟਰਸਟਿੰਗ ਚੀਜ਼ ਇਹ ਵੀ ਹੈ ਕਿ ਇੰਨਾ ਸਾਰਾ ਪੈਸਾ Google ਖਰਚ ਕਿੱਥੇ ਕਰਦਾ ਹੈ, ਜਿਸ ਵਿੱਚ 14% Google ਆਪਣਾ ਪੈਸਾ ਰਿਸਰਚ ਤੇ ਡਿਵੈਲਪਮੈਂਟ, ਤਾਂ ਕਿ ਹੋਰ ਨਵੇਂ ਪ੍ਰੋਡਕਟ ਅਤੇ ਸਰਵਿਸਿਜ਼ ਤੇ ਰਿਸਰਚ ਕੀਤੀ ਜਾ ਸਕੇ ਅਤੇ ਹੋਰ ਬਹੁਤ ਸਾਰੇ ਨਵੇਂ ਫੇਲੀਅਰ ਅਟੈਂਪਟ ਕੀਤੇ ਜਾ ਸਕਣ। ਤਕਰੀਬਨ 44 ਬਿਲੀਅਨ ਡਾਲਰ ਪੈਸਾ ਖਰਚ ਕੀਤਾ ਜਾਂਦਾ ਹੈ ਨਾਨ ਪ੍ਰੋਡਕਟਿਵ ਕੋਸਟ ਤੇ, ਜਿੱਦਾਂ ਕਿ ਆਫਿਸ ਕਿਰਾਏ ਲਈ, ਮਾਰਕੀਟਿੰਗ ਲਈ ਅਤੇ ਅਕਾਊਂਟਿੰਗ ਲਈ ਅਤੇ ਆਪਣੇ ਵਰਕਰਸ ਦੀ ਸੈਲਰੀ ਦੇਣਾ। ਟੋਟਲ ਇਹਨਾਂ ਦਾ ਸਾਰਾ ਖਰਚਾ ਆਉਂਦਾ ਹੈ 207 ਬਿਲੀਅਨ ਡਾਲਰ। ਜਿੱਦਾਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਇਹ ਕੰਪਨੀ ਦੀ ਪੂਰੀ ਬੈਲੈਂਸ ਸ਼ੀਟ ਹੈ। ਇਨਕਮ ਬਿਫੋਰ ਟੈਕਸਸ 71 ਬਿਲੀਅਨ ਡਾਲਰ ਸੀਗੀ 2022 ਵਿੱਚ ਅਤੇ ਇਹ 11 ਬਿਲੀਅਨ ਦਾ ਟੈਕਸ ਪੇ ਕਰਦੇ ਆ ਤੇ ਅਪਰੋਕਸੀਮੇਟਲੀ ਇਹਨਾਂ ਨੂੰ 60 ਬਿਲੀਅਨ ਡਾਲਰ ਦਾ ਫਾਇਦਾ ਹੁੰਦਾ ਹੈ। ਇਸ ਪੂਰੇ business model ਵਿੱਚ ਇੱਕ ਚੀਜ਼ ਇੰਟਰਸਟਿੰਗ ਹੈ, ਫ੍ਰੀ ਦਾ ਫੰਡਾ। ਇਹ ਸਾਰਾ ਕੁਝ ਫ੍ਰੀ ਵਿੱਚ Google ਕਿੱਦਾਂ ਦੇ ਕੇ ਵੀ ਇੰਨੀ ਵੱਡੀ ਪ੍ਰੋਫਿਟੇਬਲ ਕੰਪਨੀ ਕਿੱਦਾਂ ਬਣੀ? ਇਸ ਦੇ ਪਿੱਛੇ ਦੋ ਕਾਰਨ ਹਨ। ਪਹਿਲਾ, ਅਸਲ ਵਿੱਚ Google ਦੇ ਸਾਰੇ ਪ੍ਰੋਡਕਟ ਫ੍ਰੀ ਨਹੀਂ ਹਨ। ਬੇਸਿਕ ਲੈਵਲ ਦੀਆਂ ਚੀਜ਼ਾਂ ਫ੍ਰੀ ਹਨ, ਪਰ ਜੇ ਤੁਸੀਂ ਪ੍ਰੀਮੀਅਮ ਲੈਵਲ ਲਈ ਕੁਝ ਵੀ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਉਸ ਲਈ ਪੇ ਕਰਨਾ ਪਵੇਗਾ। ਕਾਮਨ business model ਹੈ ਜੋ ਕਿ ਬਹੁਤ ਸਾਰੀਆਂ ਕੰਪਨੀਆਂ ਯੂਜ਼ ਕਰਦੀਆਂ ਹਨ, ਫ੍ਰੀਮੀਅਮ ਮਾਡਲ। ਫ੍ਰੀਮੀਅਮ ਮਾਡਲ ਦਾ ਮਤਲਬ ਫ੍ਰੀ ਪਲੱਸ ਪ੍ਰੀਮੀਅਮ। ਇਹ ਬਹੁਤ ਸਾਰੀਆਂ ਕੰਪਨੀਆਂ ਯੂਜ਼ ਕਰਦੀਆਂ ਹਨ, ਜਿਵੇਂ ਕਿ Spotify, LinkedIn, Zoom ਅਤੇ ਹੁਣ ਇੱਥੋਂ ਤੱਕ Twitter ਵੀ ਇਸ ਦਾ ਇਸਤੇਮਾਲ ਕਰਨ ਲੱਗ ਗਿਆ ਹੈ। ਜੇ ਸਿੰਪਲ ਸ਼ਬਦਾਂ ਵਿੱਚ ਕਹੀਏ, ਜਿਹੜੀ ਬੇਸਿਕ ਚੀਜ਼ ਹੋਊਗੀ ਉਹ ਤੁਹਾਨੂੰ ਫ੍ਰੀ ਵਿੱਚ ਦਿੱਤੀ ਜਾਊਗੀ ਤੇ ਜੇ ਤੁਹਾਨੂੰ ਪ੍ਰੀਮੀਅਮ ਸਰਵਿਸ ਚਾਹੀਦੀ ਆ ਤਾਂ ਤੁਹਾਨੂੰ ਉਸ ਲਈ ਪੇ ਕਰਨਾ ਪਊਗਾ, ਪੈਸੇ ਦੇਣੇ ਪੈਣ। ਜਿੱਦਾਂ ਕਿ Gmail ਇਸਤੇਮਾਲ ਕਰਨਾ ਬਿਲਕੁਲ ਫ੍ਰੀ ਹੈ, ਪਰ ਉਸ ਦੀ ਸਟੋਰੇਜ ਲਿਮਟ ਹੈ 15 GB। ਜੇ ਤੁਸੀਂ ਉਸ ਤੋਂ ਵੱਧ ਸਟੋਰੇਜ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਲਈ ਪੈਸੇ ਦੇਣੇ ਪੈਣਗੇ। Google Drive ਵਰਤੋਂ ਵਿੱਚ ਲੈ ਕੇ ਆਉਣਾ ਤੁਹਾਡੇ ਲਈ ਫ੍ਰੀ ਹੈ, ਪਰ ਉਸ ਦੀ ਵੀ ਸਟੋਰੇਜ ਲਿਮਟ Google ਨੇ ਰੱਖੀ ਹੋਈ ਹੈ 15 GB। YouTube ਤੇ ਵੀਡੀਓਜ਼ ਦੇਖਣਾ ਫ੍ਰੀ ਹੈ, ਪਰ ਜੇ ਉਹਦੇ ਵਿੱਚ ਐਡਸ ਆਉਂਦੀਆਂ ਹਨ ਤੇ ਤੁਸੀਂ ਉਹ ਐਡਸ ਨੂੰ ਹਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਸ ਲਈ ਪੈਸੇ ਦੇਣੇ ਪੈਣਗੇ। ਇਹ ਜਿਹੜਾ ਫ੍ਰੀਮੀਅਮ ਮਾਡਲ ਹੈ, ਬੜਾ ਸਕਸੈਸਫੁਲ business model ਹੈ, ਕਿਉਂਕਿ ਇਹ ਤੁਹਾਨੂੰ ਇੱਕ ਮੌਕਾ ਦਿੰਦਾ ਹੈ ਟਰਾਈ ਬਿਫੋਰ ਬਾਏ। ਤੁਸੀਂ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਟਰਾਈ ਕਰ ਸਕੋ, ਜੇ ਤੁਹਾਨੂੰ ਉਹ ਚੀਜ਼ ਪਸੰਦ ਹੈ ਤੇ ਫਿਰ ਉਸ ਲਈ ਪੈਸੇ ਦੇਵੋ। ਪਰ Google ਦੇ ਕੇਸ ਵਿੱਚ ਇਹ ਚੀਜ਼ ਬਹੁਤ ਇੰਟਰਸਟਿੰਗ ਹੈ ਕਿ 95% ਲੋਕ ਪ੍ਰੀਮੀਅਮ ਸਰਵਿਸ ਨਹੀਂ ਖਰੀਦਦੇ, ਇਹ ਬਿਲਕੁਲ ਵੀ ਪੇ ਨਹੀਂ ਕਰਦੇ। ਪਰ ਫਿਰ ਵੀ 95% ਗਿਣਤੀ ਹੋਣ ਦੇ ਬਾਵਜੂਦ ਵੀ Google ਆਪਣਾ ਰੈਵਨਿਊ ਫ੍ਰੀ ਵਾਲੀਆਂ ਸਰਵਿਸਾਂ ਤੋਂ ਹੀ ਜਨਰੇਟ ਕਰਦਾ ਹੈ। ਇੱਥੇ ਆਉਂਦਾ ਹੈ ਆਪਣਾ ਦੂਸਰਾ ਕਾਰਨ, ਡੇਟਾ ਕਲੈਕਸ਼ਨ, ਜਿਸ ਦਾ ਮਤਲਬ ਹੈ ਕਿ ਆਪਾਂ ਜਿੰਨੀਆਂ ਵੀ Google ਦੀਆਂ ਫ੍ਰੀ ਵਿੱਚ ਸਰਵਿਸ ਯੂਜ਼ ਕਰਦੇ ਹਾਂ, ਓਨਾ ਹੀ ਜ਼ਿਆਦਾ ਆਪਣਾ ਡੇਟਾ Google ਦੇ ਕੋਲ ਜਾਂਦਾ ਹੈ। ਜਿੰਨਾ ਵੀ ਆਪਾਂ Google ਤੇ ਸਰਚ ਕਰਦੇ ਹਾਂ, YouTube ਤੇ ਵੀਡੀਓਜ਼ ਦੇਖਦੇ ਹਾਂ ਤੇ ਜਿਹੜੀਆਂ ਆਪਾਂ ਈਮੇਲਸ ਸੈਂਡ ਕਰਦੇ ਹਾਂ, ਇਹ ਸਾਰਾ ਡਾਟਾ Google ਇਕੱਠਾ ਕਰਦਾ ਹੈ ਟਾਰਗੇਟਡ ਐਡਵਰਟਾਈਜ਼ ਲਈ। ਤੁਸੀਂ ਇਹ ਚੀਜ਼ ਖੁਦ ਵੀ ਮਹਿਸੂਸ ਕੀਤੀ ਹੋਊਗੀ, ਜਦੋਂ ਆਪਾਂ Google ਤੇ ਕੁਝ ਵੀ ਸਰਚ ਕਰਦੇ ਹਾਂ, YouTube ਤੇ ਸਰਚ ਕਰਦੇ ਹਾਂ ਹੈਲਥੀ ਰੈਸਪੀਜ਼ ਦੇ ਬਾਰੇ, ਤੇ Google ਦੇ ਉੱਤੇ ਐਡਸ ਵੀ ਉਸ ਦੇ ਨਾਲ ਹੀ ਆਉਣ ਲੱਗ ਪੈਣਗੀਆਂ। ਹੈਲਥੀ ਟਿਫਨ ਸਰਵਿਸਿਜ਼, ਨਿਊਟ੍ਰੀਸ਼ਨ ਦੇ ਨਾਲ ਮਿਲੀਆਂ ਜੁਲੀਆਂ ਐਡਸ ਆਉਣ ਲੱਗ ਪੈਣਗੀਆਂ। ਕਰੋਗੇ ਦੁਬਈ ਹੋਟਲਸ ਦੇ ਬਾਰੇ Google ਤੇ, ਤੇ Google ਤੁਹਾਨੂੰ ਦੁਬਈ ਟੂਰਿਜ਼ਮ ਦੀਆਂ ਡਿਫਰੈਂਟ ਤਰੀਕੇ ਦੀਆਂ ਐਡਸ ਦਿਖਾਉਣ ਲੱਗ ਪਊਗਾ ਅਤੇ ਤੁਹਾਨੂੰ ਟੂਰਿਸਟ ਨਾਲ ਅਟਰੈਕਸ਼ਨ ਐਡਸ ਦਿਖਾਉਣੀਆਂ ਸ਼ੁਰੂ ਕਰ ਦੇਵੇਗਾ। Google ਇੱਕ ਬਹੁਤ ਹੀ ਐਡਵਾਂਸ ਮਸ਼ੀਨ ਐਲਗੋਰਿਦਮ ਦਾ ਇਸਤੇਮਾਲ ਕਰਦਾ ਹੈ ਆਪਣੀ ਕਸਟਮਰ ਨੂੰ ਟਾਰਗੇਟਿੰਗ ਐਡਸ ਦਿਖਾਉਣ ਦੇ ਬਾਰੇ। ਇਸ ਚੀਜ਼ ਨੂੰ ਆਪਾਂ ਬਿਹਤਰ ਤਰੀਕੇ ਨਾਲ ਸਮਝਦੇ ਹਾਂ, Google targeting ads ਦਾ ਇਸਤੇਮਾਲ ਕਿੱਦਾਂ ਕਰਦਾ। ਤੁਹਾਡਾ ਏਜ ਗਰੁੱਪ ਕੀ ਹੈ, ਤੁਹਾਡਾ ਜੈਂਡਰ, ਤੁਸੀਂ ਮਰਦ ਆ ਜਾਂ ਔਰਤ ਆ, ਤੁਸੀਂ ਕਿਹੜੀ ਕੰਟਰੀ ਵਿੱਚ ਰਹਿੰਦੇ ਆ, ਕਿਹੜੀਆਂ ਚੀਜ਼ਾਂ ਦੇ ਬਾਰੇ ਤੁਸੀਂ ਸਰਚ ਕਰਦੇ ਹੋ, ਕਿਹੜੀਆਂ ਚੀਜ਼ਾਂ ਤੁਹਾਨੂੰ ਪਸੰਦ ਹਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਾ ਕਰਕੇ ਤੁਹਾਡੀ ਇੱਕ ਪ੍ਰੋਫਾਈਲ ਬਣਾਈ ਜਾਂਦੀ ਹੈ। ਦੂਸਰੇ ਪਾਸੇ ਜਿਹੜਾ ਐਡਵਰਟਾਈਜ਼ਰ ਹੈ, ਉਹ ਤੁਹਾਡਾ ਸਾਰਾ ਪੈਰਾਮੀਟਰ ਇਕੱਠਾ ਕਰਕੇ ਤੁਹਾਡੇ ਲਈ ਇੱਕ ਐਡਸ ਬਣਾਉਂਦਾ ਹੈ। ਐਗਜ਼ਾਮਪਲ ਤੌਰ ਤੇ ਤੁਹਾਡਾ ਇੱਕ ਕੱਪੜੇ ਦਾ ਬਿਜ਼ਨਸ ਹੈ, ਤੁਸੀਂ ਚਾਹੁੰਦੇ ਹੋ ਕਿ 18 ਤੋਂ 25 ਸਾਲ ਦੀਆਂ ਕੁੜੀਆਂ ਨੂੰ ਸਪੈਸ਼ਲ NCR ਦੇ ਇਲਾਕੇ ਵਿੱਚ ਹੀ ਤੁਹਾਡੀਆਂ ਐਡਸ ਦਿਖਣ, ਤੇ ਤੁਸੀਂ ਇੱਥੇ ਕੀਵਰਡਸ ਯੂਜ਼ ਕਰ ਸਕਦੇ ਹੋ, ਜਿੱਦਾਂ ਕਿ ਸਨਗਲਾਸਿਸ, ਸਾੜੀਜ਼। ਤੇ Google ਦਾ ਕੰਮ ਇਹ ਇਕੱਠਾ ਕਰਕੇ ਐਡਵਰਟਾਈਜ਼ਰ ਤੇ ਯੂਜ਼ਰ ਨੂੰ ਇੱਕ ਗਰੁੱਪ ਵਿੱਚ ਰੀਜਨ ਤੇ ਜੈਂਡਰ ਮੈਚ ਕਰਕੇ ਉਸ ਲਈ ਇੱਕ ਵਧੀਆ ਐਡ ਤਿਆਰ ਕਰਵਾ ਦਿੰਦਾ। ਜਿੱਦਾਂ ਤੁਸੀਂ YouTube ਤੇ ਸਨਗਲਾਸਿਸ ਦੇ ਨਾਲ ਰਿਲੇਟਡ ਕੋਈ ਵੀਡੀਓ ਦੇਖ ਲਈ ਤੇ Google ਉਹ ਸਾਰੀਆਂ ਚੀਜ਼ਾਂ ਨੂੰ ਮੈਚ ਕਰਕੇ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਇਸ ਐਡ ਲਈ ਟਾਰਗੇਟਡ ਕਸਟਮਰ ਹੋ ਤੇ Google ਤੁਹਾਨੂੰ ਉਹ ਐਡ ਸ਼ੋਅ ਕਰਨ ਲੱਗ ਜਾਂਦਾ। ਮੋਟੇ-ਮੋਟੇ ਤਰੀਕੇ ਦੇ ਨਾਲ ਇਹ ਬਹੁਤ ਹੀ ਇੱਕ ਸਿੰਪਲੀਫਾਈਡ ਐਗਜ਼ਾਮਪਲ ਹੈ। Google ਤੁਹਾਨੂੰ ਇਸ ਤਰ੍ਹਾਂ ਟਾਰਗੇਟ ਕਰਕੇ ਤੁਹਾਡੇ ਲਈ ਸਿੰਪਲ ਤਰੀਕੇ ਲਈ ਐਡ ਤਿਆਰ ਕਰਦਾ। ਦੇ ਵਿੱਚ ਬਹੁਤ ਹੀ ਕੰਪੀਟੀਸ਼ਨ ਹੁੰਦਾ, ਜਿਸ ਲਈ Google ads bidding ਕਰਵਾਉਂਦਾ ਹੈ। ਜੋ ਐਡਸ ਲਈ ਸਭ ਤੋਂ ਵੱਧ ਪੈਸੇ ਭਰਦਾ ਹੈ, ਉਸ ਦੀਆਂ ਐਡਸ ਸਭ ਤੋਂ ਉੱਪਰ Google ਦਿਖਾਉਣੀਆਂ ਸ਼ੁਰੂ ਕਰ ਦਿੰਦਾ ਹੈ। ਜੇ ਥੋੜਾ ਕੰਪਲੈਕਸਿਟੀ ਵੱਲ ਜਾਈਏ ਤਾਂ Google ads ਤੇ ਐਡਵਰਟਾਈਜ਼ਰ ਵਿੱਚ ਕਾਫੀ ਕੰਪੀਟੀਸ਼ਨ ਹੁੰਦਾ ਹੈ। ਇਹ ਜੋ ਵੀ ਇਸ ਦੀ ਬਿਡਿੰਗ ਹੁੰਦੀ ਹੈ, ਜੋ ਵੀ ਇਸ ਵਿੱਚ ਜ਼ਿਆਦਾ ਪੈਸੇ ਪੇ ਕਰਦਾ ਹੈ, Google ads ਉਸ ਦੀਆਂ ਐਡਸ ਜ਼ਿਆਦਾ ਪ੍ਰਮੋਟ ਕਰਕੇ ਸਭ ਤੋਂ ਪਹਿਲਾਂ ਦਿਖਾਉਣੀਆਂ ਸ਼ੁਰੂ ਕਰ ਦਿੰਦਾ ਹੈ। ਇਹਨਾਂ ਦਾ ਟੋਟਲ ਰੈਵਨਿਊ ਸੀਗਾ 280 ਬਿਲੀਅਨ ਡਾਲਰ। 280 ਬਿਲੀਅਨ ਡਾਲਰ ਦੇ ਵਿੱਚੋਂ Google ਆਪਣਾ 237 ਬਿਲੀਅਨ ਡਾਲਰ ਸਿਰਫ ਐਡਸ ਤੋਂ ਹੀ ਕਮਾਉਂਦਾ ਹੈ। ਇਸ ਚਾਰਟ ਨੂੰ ਧਿਆਨ ਨਾਲ ਦੇਖੋ ਤੁਸੀਂ, ਸਾਲ ਦੀ ਸਾਲ Google ਦਾ ਐਡਸ ਰੈਵਨਿਊ ਵਿੱਚ ਕਿੰਨਾ ਵਾਧਾ ਹੋਇਆ। ਪਿਛਲੇ ਲਗਾਤਾਰ 20 ਸਾਲਾਂ ਤੋਂ ਇਹ ਰੈਵਨਿਊ ਕੰਟੀਨਿਊਸਲੀ ਵੱਧਦਾ ਹੀ ਪਿਆ। 2020 ਤੋਂ 21 ਵਿੱਚ ਤੁਸੀਂ ਦੇਖੋਗੇ ਬਹੁਤ ਵੱਡਾ ਜੰਪ ਆਇਆ ਇਸ ਦੇ ਰੈਵਨਿਊ ਵਿੱਚ। ਇਹ ਸਿਰਫ ਕੋਵਿਡ ਦੀ ਵਜ੍ਹਾ ਕਰਕੇ, ਲੋਕ ਕੋਵਿਡ ਦੇ ਦੌਰਾਨ ਆਪਣੇ ਘਰ ਵਿੱਚ ਬੈਠ ਕੇ ਇੰਟਰਨੈਟ ਤੇ ਹੀ ਜ਼ਿਆਦਾ ਆਪਣਾ ਸਮੇਂ ਖਰਚ ਕਰਦੇ ਸੀਗੇ। ਜ਼ਿਆਦਾ ਐਡਸ ਦੇਖੀਆਂ ਜਾ ਰਹੀਆਂ ਸੀਗੀਆਂ, ਜ਼ਿਆਦਾ ਇੰਟਰਨੈਟ ਯੂਜ਼ ਹੋ ਰਿਹਾ ਸੀਗਾ ਤੇ ਐਡਵਰਟਾਈਜ਼ਰ ਵੱਧ ਤੋਂ ਵੱਧ ਆਪਣਾ ਪੈਸਾ ਐਡਸ ਦੇ ਉੱਤੇ ਹੀ ਖਰਚ ਕਰਦੇ ਪਏ ਸੀ। Google ਕੱਲੀ ਹੀ ਕੰਪਨੀ ਇਹ ਨਹੀਂ ਕਿ ਜਿਹੜੀ ਕਿ ਆਪਣਾ ਰੈਵਨਿਊ ਐਡਸ ਤੋਂ ਜਨਰੇਟ ਕਰਦੀ ਹੈ। ਮੈਟਾ, ਫੇਸਬੁੱਕ ਵੀ ਇੰਸਟਾਗ੍ਰਾਮ ਤੋਂ ਐਡਸ ਤੋਂ ਇਹਨਾਂ ਨੇ 2023 ਵਿੱਚ 131 ਬਿਲੀਅਨ ਡਾਲਰ ਦਾ ਰੈਵਨਿਊ ਜਨਰੇਟ ਕੀਤਾ ਐਡਸ ਤੋਂ। ਅਤੇ Amazon ਵੀ ਇਸੇ ਤਰੀਕੇ ਨਾਲ ਹੀ ਐਡਸ ਦਿਖਾ ਕੇ ਪੈਸੇ ਕਮਾਉਂਦਾ। ਤੁਸੀਂ ਸੋਚੋਗੇ Amazon ਨੂੰ ਕੀ ਲੋੜ ਪਈ ਹੈ ਐਡਸ ਦਿਖਾ ਕੇ ਪੈਸੇ ਬਣਾਉਣ ਦੀ, ਕਿਉਂਕਿ ਉਹ ਤੇ ਆਪਣੀ ਸਾਈਟ ਤੇ ਸਿੱਧੇ ਹੀ ਪ੍ਰੋਡਕਟ ਸੇਲ ਕਰਦਾ ਹੈ। ਪਰ ਇੱਥੇ ਗੱਲ ਆਉਂਦੀ ਹੈ, ਜਿਹੜਾ ਪਰਚੇਜ਼ ਹਿਸਟਰੀ ਤੋਂ ਡਾਟਾ ਨਿਕਲ ਕੇ ਜਨਰੇਟ ਹੋ ਕੇ ਆ ਰਿਹਾ ਹੈ Amazon ਦੇ ਕੋਲ, ਜੋ ਵੀ ਡਾਟਾ ਇਕੱਠਾ ਕਰਦਾ ਹੈ, Google ਦੇ ਸਰਚ ਹਿਸਟਰੀ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈ।
Google ਸਿਰਫ ਤੁਹਾਡੇ YouTube ਤੋਂ ਜਾਂ ਸਰਚ ਇੰਜਨ ਤੋਂ ਦੇਖਦਾ ਹੈ ਕਿ ਤੁਹਾਡਾ ਇੰਟਰਸਟ ਕਿਹੜੀਆਂ ਚੀਜ਼ਾਂ ਵਿੱਚ ਹੈ, ਪਰ Amazon directly ਤੁਹਾਨੂੰ ਟਾਰਗੇਟ ਕਰਦਾ ਹੈ ਕਿ ਤੁਸੀਂ ਕਿਹੜੀ ਚੀਜ਼ ਖਰੀਦੀ ਹੈ Amazon ਤੋਂ, ਤੇ ਉਸ ਨੂੰ ਟਾਰਗੇਟ ਕਰਨਾ ਹੋਰ ਸੌਖਾ ਹੋ ਜਾਂਦਾ ਹੈ ਕਿ ਕਸਟਮਰ ਨੂੰ ਕਿਹੜੀਆਂ ਚੀਜ਼ਾਂ ਜ਼ਿਆਦਾ ਪਸੰਦ ਹਨ। ਇਸ ਲਈ Amazon ਦਾ ਡਾਟਾ Google ਦੇ ਡਾਟੇ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਤੇ ਇਸ ਤੋਂ ਇਹ ਅੰਦਾਜ਼ਾ ਲੱਗਦਾ ਹੈ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਜ਼ਿਆਦਾ ਖਰੀਦਣੀਆਂ ਪਸੰਦ ਹਨ ਤੇ ਤੁਹਾਨੂੰ ਜ਼ਿਆਦਾ ਈਜ਼ੀਲੀ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾਂਦਾ ਹੈ। ਤੇ ਇਸ ਦੇ ਚੱਲਦੇ ਹੀ Amazon ਨੇ ਆਪਣਾ ਰੈਵਨਿਊ ਐਡਸ ਤੋਂ ਜਨਰੇਟ ਕੀਤਾ 46.9 ਬਿਲੀਅਨ ਡਾਲਰ ਦਾ। ਪਿਛਲੇ 20 ਸਾਲਾਂ ਤੋਂ ਸਿਰਫ ਇਹੀ ਸਿੰਗਲ ਮਾਡਲ ਲੈ ਕੇ ਹੀ ਸਾਰੀਆਂ ਕੰਪਨੀਆਂ ਨੇ ਇੰਟਰਨੈਟ ਤੇ ਆਪਣੇ ਆਪ ਨੂੰ ਡੋਮੀਨੇਟ ਕੀਤਾ ਹੈ, ਪਰ ਹੁਣ ਲੱਗਦਾ ਪਿਆ ਹੈ ਕਿ ਇਸ ਮਾਡਲ ਵਿੱਚ ਕਰੈਕਸ ਆਉਣੇ ਸ਼ੁਰੂ ਹੋ ਗਏ ਹਨ। ਇਸ ਦੇ ਦੋ ਵੱਡੇ ਕਾਰਨ ਹਨ। ਇਸ ਵਿੱਚ ਪਹਿਲਾ ਕਾਰਨ ਹੈਗਾ ਜੀ ਪ੍ਰਾਈਵੇਸੀ ਕੰਸਰਨ। ਲੋਕਾਂ ਨੂੰ ਫਿਕਰ ਹੁੰਦਾ ਹੈ ਕਿ ਤੁਹਾਡੇ ਬਾਰੇ Google ਕੀ ਕੀ ਜਾਣਦਾ ਹੈ, ਤੁਸੀਂ ਕੀ ਖਾਂਦੇ ਹੋ, ਕਿੱਥੇ ਰਹਿੰਦੇ ਹੋ, ਕੀ ਕੰਮ ਕਰਦੇ ਹੋ, ਕਿਹੜੀ ਬਿਮਾਰੀ ਤੋਂ ਪੀੜਤ ਹੋ। ਇਹ ਕਰਕੇ ਲੋਕੀ ਇਸ ਤੋਂ ਕਾਫੀ ਪਰੇਸ਼ਾਨ ਹਨ।
Well, I think Google does have more information than Facebook does. I don't know that it's a bad thing. I think it helps make the product better.
ਉਸਨੇ ਕੈਲੀਫੋਰਨੀਆ ਸਟੇਟ ਵਿੱਚ 93 ਮਿਲੀਅਨ ਡਾਲਰ ਦਾ ਫਾਈਨ ਪੇ ਕੀਤਾ। ਉਸਨੇ ਟਰੈਕ ਕੀਤਾ ਲੋਕਾਂ ਦੀ ਲੋਕੇਸ਼ਨ ਨੂੰ, ਲੋਕੀ ਕਿੱਥੇ ਕਿੱਥੇ ਜਾ ਰਹੇ ਹਨ, ਉਹਨਾਂ ਦੀ ਹਿਸਟਰੀ ਟਰੈਕ ਕੀਤੀ। ਇੱਥੋਂ ਤੱਕ ਕਿ ਯੂਜ਼ਰ ਨੇ ਆਪਣੀ ਲੋਕੇਸ਼ਨ ਹਿਸਟਰੀ ਨੂੰ ਵੀ ਆਫ ਕਰਕੇ ਰੱਖਿਆ ਸੀ, ਪਰ ਫਿਰ ਵੀ Google ਨੇ ਉਹ ਸਾਰਾ ਉਹਨਾਂ ਦਾ ਡਾਟਾ ਟਰੈਕ ਕੀਤਾ। ਜਿੱਦਾਂ ਜਿੱਦਾਂ ਲੋਕਾਂ ਦੀ ਅਵੇਅਰਨੈਸ ਵੱਧਦੀ ਪਈ ਆ, ਉਹ ਘੱਟ ਇਨਫੋਰਮੇਸ਼ਨ ਸ਼ੇਅਰ ਕਰਦੇ ਪਏ ਆ ਹੁਣ Google ਦੇ ਉੱਤੇ ਆਪਣੀ ਸਰਚ ਦੇ ਵਿੱਚ। ਲੋਕਾਂ ਦਾ ਮੰਨਣਾ ਹੈ ਕਿ ਜਿੰਨਾ ਅਸੀਂ ਘੱਟ ਇਸ ਦੇ ਉੱਤੇ ਸਰਚ ਕਰਾਂਗੇ, ਇਹਨਾਂ ਦੀ ਐਡ ਟਾਰਗੇਟਿੰਗ ਪਾਲਿਸੀ ਉਨੀ ਹੀ ਖਰਾਬ ਕੰਮ ਕਰੂਗੀ ਤੇ ਇਸ ਖਰਾਬ ਟਾਰਗੇਟਿੰਗ ਦੇ ਚੱਲਦੇ ਐਡਵਰਟਾਈਜ਼ਰ ਇਸ ਵਿੱਚ ਇੰਨਾ ਜ਼ਿਆਦਾ ਪੈਸਾ ਖਰਚ ਨਹੀਂ ਕਰ ਆਪਣੀਆਂ ਐਡਸ ਨੂੰ ਚਲਾਉਣ ਦੇ ਲਈ, ਜਿਸ ਦੇ ਨਾਲ ਇਹਨਾਂ ਦੇ ਰੈਵਨਿਊ ਤੇ ਅਸਰ ਪਊਗਾ। ਦੂਸਰੀ ਪ੍ਰੋਬਲਮ ਇਸ ਨਾਲ ਵੀ ਵੱਡੀ ਹੈ। ਤੁਸੀਂ ਇੱਕ ਫੇਮਸ ਕਹਾਵਤ ਤੇ ਸੁਣੀ ਹੋਗੀ, "Don't put all your eggs in one basket." ਇਸ ਦਾ ਮਤਲਬ ਹੈ ਕਿ ਤੁਸੀਂ ਆਪਣੇ ਸਾਰੇ ਅੰਡੇ ਇੱਕੋ ਟੋਕਰੀ ਵਿੱਚ ਨਾ ਰੱਖੋ। ਜੇ ਉਹ ਟੋਕਰੀ ਡਿੱਗ ਗਈ ਤੇ ਤੁਹਾਡੇ ਸਾਰੇ ਅੰਡੇ ਟੁੱਟ ਜਾਣਗੇ। ਇਹ ਐਡਵਰਟਾਈਜ਼ ਦਾ ਮਾਡਲ ਇੱਕ ਦਿਨ ਖਤਮ ਹੋ ਜਾਊਗਾ ਜੇ ਲੋਕਾਂ ਨੇ ਇਸ Google ਸਰਚ ਇੰਜਨ ਨੂੰ ਇਸਤੇਮਾਲ ਕਰਨਾ ਹੀ ਬੰਦ ਕਰ ਦਿੱਤਾ। ਸਮੇਂ ਦੇ ਨਾਲ Google ਸਰਚ ਰਿਲਾਇਬਿਲਿਟੀ ਘੱਟ ਹੁੰਦੀ ਜਾ ਰਹੀ ਹੈ। ਪਹਿਲਾਂ ਤੁਸੀਂ ਇਸ ਨੂੰ ਸਰਚ ਕਰੋਗੇ ਤਾਂ ਤੁਹਾਨੂੰ ਟੌਪ ਦੇ ਉੱਤੇ ਬਹੁਤ ਸਾਰੀਆਂ ਐਡਸ ਦਿਖਾਊਗਾ। ਜਦੋਂ Google ਤੁਹਾਨੂੰ ਹਰ ਟਾਈਮ ਐਡਸ ਹੀ ਦਿਖਾਉਂਦਾ ਜਾਏਗਾ ਤੇ ਤੁਹਾਨੂੰ ਇਹ ਚੀਜ਼ ਵਿੱਚ ਇੰਟਰਸਟ ਖਤਮ ਹੋ ਜਾਏਗਾ। ਇਮੇਜਿਨ ਕਰੋ ਕਿ ਮਾਰਕੀਟ ਵਿੱਚ ਕੋਈ ਇਦਾਂ ਦਾ ਪ੍ਰੋਡਕਟ ਆਉਂਦਾ ਹੈ ਜੋ ਸਿਰਫ ਤੁਹਾਡੀ ਸਰਚ ਦੇ ਨਾਲ ਰਿਲੇਟਡ ਹੀ ਚੀਜ਼ਾਂ ਤੁਹਾਨੂੰ ਸ਼ੋਅ ਕਰੂਗਾ ਅਤੇ ਐਡਸ ਬਿਲਕੁਲ ਨਹੀਂ ਦਿਖਾਊਗਾ। ਐਗਜ਼ਾਮਪਲ ਤੌਰ ਤੇ ਚੈਟ ਜੀਪੀਟੀ। ਚੈਟ ਜੀਪੀਟੀ ਤੇ ਜਦੋਂ ਵੀ ਤੁਸੀਂ ਇੱਕ ਕੁਐਸਚਨ ਸਰਚ ਕਰੋ ਤੇ ਉਹ ਤੁਹਾਨੂੰ ਡਾਇਰੈਕਟਲੀ ਪੈਰਾਗ੍ਰਾਫ ਦੇ ਵਿੱਚ ਆਨਸਰ ਦਿੰਦਾ ਹੈ ਐਗਜ਼ੈਕਟਲੀ, ਉਹ ਵੀ ਬਿਨਾਂ ਐਡਸ ਤੋਂ। ਜਿਵੇਂ ਕਿ ਚੈਟ ਜੀਪੀਟੀ। ਚੈਟ ਜੀਪੀਟੀ ਤੇ ਤੁਸੀਂ ਕੋਈ ਵੀ ਕੁਐਸਚਨ ਆਪਣਾ ਭਰੋ, ਉਹ ਤੁਹਾਨੂੰ ਡਾਇਰੈਕਟ ਪੈਰਾਗ੍ਰਾਫ ਦੇ ਵਿੱਚ ਪੂਰੀ ਇਨਫੋਰਮੇਸ਼ਨ ਦਿੰਦਾ ਹੈ, ਉਹ ਵੀ ਬਿਨਾਂ ਐਡਸ ਤੋਂ। ਦੂਸਰੇ ਪਾਸੇ google ਤੇ ਤੁਸੀਂ ਕੁਝ ਵੀ ਸਰਚ ਕਰੋ, ਉਹ ਤੁਹਾਨੂੰ ਇਨਫੋਰਮੇਸ਼ਨ ਲਿਆ ਕੇ ਦਿੰਦਾ ਹੈ ਵੱਖਰੇ ਵੱਖਰੇ ਸੋਰਸ ਦੇ ਨਾਲ ਨਾਲ, ਪਰ ਨਾਲ ਦੀ ਨਾਲ ਉਹ ਤੁਹਾਨੂੰ ਬਹੁਤ ਸਾਰੀਆਂ ਐਡਸ ਵੀ ਰეკਮੈਂਡ ਕਰਦਾ ਹੈ। ਸਭ ਤੋਂ ਪਹਿਲਾਂ ਐਡਸ ਦੀ ਲਿਸਟ ਆਉਂਦੀ ਹੈ, ਉਸ ਤੋਂ ਬਾਅਦ ਉਹ ਤੁਹਾਡੇ ਸਰਚ ਦੇ ਨਾਲ ਰਿਲੇਟਡ ਚੀਜ਼ਾਂ ਤੁਹਾਨੂੰ ਸ਼ੋਅ ਕਰਦਾ ਹੈ, ਜਿਸ ਦੇ ਨਾਲ google ਦੀ ਰਿਲਾਇਬਿਲਿਟੀ ਤੇ ਕਾਫੀ ਅਸਰ ਪੈਂਦਾ ਹੈ। ਤੇ ਆਪਾਂ ਨੂੰ ਇਹ ਅੰਦਾਜ਼ਾ ਨਹੀਂ ਹੈਗਾ ਕਿ ਕਿਹੜਾ ਸਰਚ ਰਿਜ਼ਲਟ ਵਧੀਆ ਹੈ, ਕਿਸ ਤੇ ਆਪਾਂ ਕਲਿੱਕ ਕਰੀਏ, ਕਿਹੜੀ ਵੈਬਸਾਈਟ ਭਰੋਸੇਯੋਗ ਹੈ ਤੇ ਕਿਹੜੀ ਵੈਬਸਾਈਟ ਫੇਕ ਹੈ। ਮੇਰਾ ਮੰਨਣਾ ਇਹ ਹੈ ਕਿ ਆਉਣ ਵਾਲੇ ਟਾਈਮ ਵਿੱਚ ਇਹ ਚੈਟ ਬੋਟਸ, ਜਿੱਦਾਂ ਚੈਟ AI, chat GPT, ਇਹ google ਦੀ ਸਰਚ ਇੰਜਨ ਲਈ ਬਹੁਤ ਵੱਡਾ ਖਤਰਾ ਬਣਨਗੇ ਆਉਣ ਵਾਲੇ ਟਾਈਮ ਵਿੱਚ। ਇਹ ਸਾਰੀਆਂ ਚੀਜ਼ਾਂ ਨੂੰ google ਵੀ ਚੰਗੀ ਤਰ੍ਹਾਂ ਜਾਣਦਾ ਹੈ। ਉਹ ਆਪਣੇ ਆਰਟੀਫਿਸ਼ੀਅਲ AI power robot generate ਕਰਦਾ ਪਿਆ ਹੈ, ਜਿੱਦਾਂ ਕਿ ਜੈਮਨੀ, ਜਿਹੜਾ ਕਿ ਚੈਟ ਜੀਪੀਟੀ, ਜੈਮਨੀ ਦਾ ਕੰਪੀਟੀਟਰ ਹੈ। ਆਉਣ ਵਾਲੇ 20 ਸਾਲਾਂ ਵਿੱਚ ਹੀ ਪਤਾ ਲੱਗੇਗਾ ਕਿ google ਇੰਟਰਨੈਟ ਦਾ ਸਭ ਤੋਂ ਚਹੇਤਾ ਚਿਹਰਾ ਬਣਿਆ ਰਹਿੰਦਾ ਹੈ ਕਿ ਜਾਂ ਫਿਰ ਹੋਰ ਕੋਈ ਆ ਕੇ ਇਸ ਦੀ ਜਗ੍ਹਾ ਲੈਂਦਾ ਹੈ।